ਸਿਟੀ ਦੇ ਕੈਮਰਾ ਵਗੈਰਾ ਤੇ ਆਸ-ਪਾਸ ਦੇ ਲੋਕੈਲਿਟੀ ਦੇ ਸੀਸੀਟੀਵੀ।
ਲੁਧਿਆਣਾ ਦੇ ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਦੱਸਦੇ ਕਿ ਲੁਧਿਆਣਾ ਦੇ ਵਿੱਚ ਸਲੇਮ ਟਾਬਰੀ ਇਲਾਕੇ ਦੇ ਵਿੱਚ ਇੱਕੀ ਤਰੀਕ ਦਾ ਜਿਹੜਾ ਮਾਮਲਾ ਸੀਗਾ ਮਰਡਰ ਕੇਸ ਦਾ, ਪੁਲਿਸ ਨੇ ਵਾਪਸ।
ਕਰ ਲੈਣ ਦਿਓ ਯਾਰ। ਉਹ ਕਰ ਲਓ ਮਹਾਰਾਜ, ਇਹਨੇ ਨਾਲ ਪੰਜਾਹ ਫੋਟੋਆਂ ਹੋ ਜਾਂਦੀਆਂ ਨੇ।
ਹੈਗੀ ਇੱਕੀ ਜੂਨ ਦੀ ਇੱਕ ਲੇਡੀ ਸੋਨਮ, ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਅਰਾਊਂਡ ਸਾਢੇ ਗਿਆਰਾਂ ਕੁ ਵਜੇ ਦੇ ਆਸ-ਪਾਸ ਇਹਨੂੰ ਐਸ ਐਚ ਓ ਸਲੇਮ ਟਾਬਰੀ ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ 'ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ ਤੇ ਐਸ ਐਚ ਓ ਨਾਲ ਸੇਫ ਸਿਟੀ ਦੇ ਜਿਹੜੇ ਸੀ ਸੀ ਟੀ ਵੀ ਕੈਮਰਾਜ਼ ਹੈਗੇ ਨੇ ਤੇ ਉੱਥੇ ਦੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ ਸੀ ਸੀ ਟੀ ਵੀ ਕੈਮਰਾਜ਼ ਤੋਂ ਕਾਫੀ ਕੁਛ ਪਤਾ ਲੱਗਿਆ ਉਹਦੀ ਮੂਵਮੈਂਟ ਦਾ। ਤੇ ਇਹ ਪਤਾ ਚੱਲਿਆ ਕਿ ਇਹ ਲੇਡੀ ਇੱਕ ਪੈਸਿਆਂ ਦੇ ਮਤਲਬ ਉਧਾਰ 'ਤੇ ਪੈਸੇ ਦਿੰਦੇ ਸੀ ਤੇ ਇੰਟਰਸਟ 'ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ ਇਹਨੂੰ ਸੰਦੀਪ ਸੰਦੀਪ ਹੈ ਨਾ Sanjeev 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 Kumar ਨੂੰ ਪੈਸੇ ਦਿੱਤੇ ਹੋਏ ਸੀ, ਅੱਠ ਹਜ਼ਾਰ ਇੱਕ ਦਿੱਤਾ ਸੀ ਤੇ ਦਸ ਹਜ਼ਾਰ ਇੱਕ ਦਿੱਤਾ ਸੀ।
Sanjeev sir, Sanjeev Sanjeev Kumar sir.
ਤੇ ਉਹਦਾ ਇਹ ਹਰ ਮਹੀਨੇ ਉਹਦਾ ਵਿਆਜ ਬਣਦਾ ਹੁੰਦਾ ਸੀ, ਉਹ ਵਿਆਜ ਲੈਂਦੇ ਹੁੰਦੇ ਸੀਗੇ। ਵਿਆਜ ਦੀ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਉਹਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਗਾਲਾਂ ਗੁਲਾਂ ਕੱਢੀਆਂ। ਇਨਫੈਕਟ ਉਸ ਦਿਨ ਫਿਰ ਉਹਦੇ ਮਦਰ ਨੂੰ ਵੀ ਫੋਨ ਮਿਲਾ ਕੇ ਉਹਦੇ ਸਾਹਮਣੇ ਉਹਨਾਂ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਸੀਗਾ। ਉਸ ਦਿਨ ਫਿਰ ਇਹ ਸੋਚ ਕੇ ਗਿਆ ਸੀ ਵੈਸੇ, ਕਿਉਂਕਿ ਸਪੈਸ਼ਲੀ ਇਹਨੇ ਟੋਪੀ ਵਗੈਰਾ ਪਾ ਕੇ ਤੇ ਥੋੜ੍ਹਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੇ ਜਾ ਕੇ ਉੱਥੇ ਉਹਦਾ ਕਤਲ ਕੀਤਾ। ਸੋ ਬੜੀ ਮਿਹਨਤ ਨਾਲ ਇਹ ਆਪਣਾ ਕੱਲ੍ਹ ਇਹਨੂੰ ਫੜ ਲਿਆ ਗਿਆ ਸੰਜੀਵ ਨੂੰ। ਇਹਦੇ ਸਾਡੇ ਸੇਫ ਸਿਟੀ ਵਾਲਿਆਂ ਦਾ, ਐਸ ਐਚ ਓ ਦਾ, ਸਪੈਸ਼ਲੀ ਸਾਡੇ ਏ ਡੀ ਸੀ ਪੀ ਸਾਹਿਬਾਨ, ਦੋਨਾਂ ਦਾ ਬੜਾ ਅੱਛਾ ਰੋਲ ਰਿਹਾ, ਇਸ ਕਰਕੇ ਅਸੀਂ ਕਰ
ਇਹ ਫੜਿਆ ਕਿਹੜੀ ਜਗ੍ਹਾ ਤੋਂ?
ਇਹ ਕਿੱਥੋਂ?
ਦਾਣਾ ਮੰਡੀ ਸਰ।
ਦਾਣਾ ਮੰਡੀ ਤੋਂ ਫੜਿਆ ਗਿਆ ਸੀ।
ਸਰ, ਇਹ ਸੋਚ ਕੇ ਹੀ ਗਿਆ ਸੀ ਮਰਡਰ ਕਰਨ ਜਾ ਰਿਹਾ?
ਹੂੰ।
ਹਾਂਜੀ, ਕਿਉਂਕਿ ਇਹਨੂੰ ਕਾਫੀ ਦਿਨਾਂ ਤੋਂ ਉਹ ਗੁੱਸਾ ਸੀਗਾ, ਮੇਰੇ ਨਾਲ ਕਾਫੀ ਮਾੜਾ ਚੰਗਾ ਬੋਲ ਰਹੇ ਸੀ।
ਨਹੀਂ ਨਹੀਂ ਸਰ,
ਨਹੀਂ,
ਵਿਹਲਾ ਸੀ ਸਰ, ਪੁਰਾਣਾ ਪਹਿਲਾਂ ਏਸੀ ਠੀਕ ਕਰਦਾ ਸੀ,
ਅੱਜ ਕੱਲ੍ਹ ਤਾਂ ਉਹੀ ਪੈਸੇ ਲੈ ਕੇ ਕੋਸ਼ਿਸ਼ ਕਰ ਰਿਹਾ ਸੀ, ਕੰਮ ਲੱਭ ਰਿਹਾ ਸੀ ਕਿ ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਏਸੀ ਰਿਪੇਅਰ ਵਗੈਰਾ ਦਾ ਕੰਮ ਕਰਦਾ ਸੀ, ਆਪਦੀ ਦੁਕਾਨ ਵਗੈਰਾ ਖੋਲ੍ਹਣਾ ਚਾਹੁੰਦਾ ਸੀ।
ਏਸੀ ਰਿਪੇਅਰ ਕਰ ਕਰਦਾ ਸਰ ਪਹਿਲਾਂ। ਨਹੀਂ।
ਹਜੇ ਤੱਕ ਸਾਡੇ ਨੋ ਸਾਹਮਣੇ ਨਹੀਂ ਆਈ ਸਾਰੀ, ਅਸੀਂ ਹਜੇ ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਕੁਛ ਹੋਵੇਗਾ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। Thank you, thank you ਜੀ।